ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਆ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਹੈ ਜਿਹੜਾ ਤਲਵੰਡੀ ਭਾਈ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਾਗ ਹੈ, ਜਿਨ੍ਹਾਂ ਦੇ ਵਿੱਚ ਇੱਕ ਮੋਹਰਾ ਨਸਲ ਦੀ ਕੱਟੀ ਹੈ ਤੇ ਇੱਕ ਜਿਹੜੀ ਦੋਸਤੋ ਬੂਰੀ ਹੈ। ਦੋ ਕੱਟੀਆਂ ਵਿਕਾਊ ਹੈ ਇਹ, ਠੀਕ ਹੈ ਜੀ। ਬਾਕੀ ਗੱਲਬਾਤ ਬਾਈ ਨਾਲ ਕਰਾਂਗੇ ਤੇ ਜਿਸ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ, ਮੇਰਾ ਨੰਬਰ ਸਕਰੀਨ ਤੇ ਚੱਲਦਾ ਹੋਣਾ, ਮੇਰੇ ਨਾਲ ਗੱਲਬਾਤ ਕਰ ਲੈਣੀ, ਠੀਕ ਹੈ ਜੀ। ਤੇ ਇਹਨਾਂ ਪਸ਼ੂਆਂ ਦੀ ਜਿਹੜੀ ਗੱਲਬਾਤ ਹੈ, ਆਜੋ ਬਾਈ ਨਾਲ ਕਰੀਏ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਸਰਜੀਤ ਸਿੰਘ ਹੈ ਜੀ, ਪਿੰਡ ਕਾਲੀ ਵਾਲਾ ਜੀ।
ਪਿੰਡ ਕਾਲੀ ਵਾਲਾ ਹਨਾ? ਠੀਕ ਹੈ, ਵਪਾਰ ਦਾ ਹੀ ਕੰਮ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ, ਦੋ ਨਾਗ ਹੈ ਹਨਾ ਅੱਜ?
ਹਾਂਜੀ ਹਾਂਜੀ, ਕੱਟੀ ਬਹੁਤ ਚੰਗੀ ਹੈ, ਬੂਰੀ ਹੈ ਜੀ।
ਅੱਛਾ ਜੀ, ਕਿੰਨੇ ਟਾਈਮ ਦੀ ਹੋ ਗਈ ਇਹ?
ਸਾਲ ਦੀ ਹੈ ਜੀ।
ਸਾਲ ਦੀ?
ਹੂੰ, ਪਾਈ ਪੁਲੀ ਪੂਰੀ ਹੈਗੀ ਹੈ, ਰਾਈ ਪੂਰੀ ਹੈ।
ਠੀਕ ਹੈ ਦੋਸਤ, ਠੀਕ ਹੈ। ਬਾਕੀ ਦੋਸਤੋ ਰੰਗ ਬਿਲਕੁਲ ਬੂਰਾ, ਠੀਕ ਹੈ ਜੀ, ਕੋਈ ਵਾਲ ਚਿੱਟਾ ਨਹੀਂ ਗਾ। ਕਈ ਵਾਰਾਂ ਤੁਹਾਨੂੰ ਪਤਾ ਹੀ ਹੈ ਵੀ ਬੂਰੀ ਦੇ ਪੈਰ ਜਾਂ ਮੱਥੇ ਤੇ ਬਲ ਆ ਜਾਂਦਾ, ਠੀਕ ਹੈ।
ਮੂੰਹ ਬਹੁਤ ਸੋਹਣਾ ਹੈ ਜੀ, ਸਿੰਘ ਪਤਲਾ ਹੈ।
ਇਹ ਇੱਕ ਰੰਗ ਬੂਰੀ ਹੈ, ਠੀਕ ਹੈ ਜੀ। ਬਾਕੀ ਸਿੰਗ ਵਗੈਰਾ ਸੋਹਣੇ ਹੈ। ਉਮਰ ਇੱਕ ਸਾਲ ਹੈ। ਤੋਰੀਏ ਬਈ ਨੂੰ ਖੋਲੀ ਮਾੜੀ ਜੀ। ਇੱਕ ਸਾਲ ਦੋਸਤੋ ਉਮਰ ਹੈ, ਠੀਕ ਹੈ ਜੀ। ਰੰਗ ਸੋਹਣਾ, ਬਿਲਕੁਲ ਬੂਰਾ ਰੰਗ ਹੈ, ਠੀਕ ਹੈ ਜੀ, ਕੋਈ ਚਿੱਟਾਪਣ ਹੈ ਨਹੀਂ। ਮੋਹਰਾ ਦੇ ਵਿੱਚ ਦੋਸਤੋ ਬੂਰੀ ਹੈ ਇਹ, ਠੀਕ ਹੈ ਜੀ। ਬਾਕੀ ਸਿੰਗ ਵਗੈਰਾ ਬਹੁਤ ਸੋਹਣੇ ਹੈ, ਫੇਸ ਦੀ ਕੁਆਲਿਟੀ ਚੈੱਕ ਕਰ ਸਕ। ਬਸ ਠੀਕ ਹੈ, ਲੈ ਚੱਲ ਬਾਈ। ਉਮਰ ਜਿਹੜੀ ਦੋਸਤੋ ਇੱਕ ਸਾਲ ਹੈ, ਕੱਦ ਕਾਠ ਉਮਰ ਦੇ ਹਿਸਾਬ ਨਾਲ ਸੋਹਣਾ ਕੀਤਾ ਤੇ ਸੰਭੀ ਵੀ ਚੰਗੀ ਹੈ। ਰੰਗ ਸੋਹਣਾ ਆ ਗਿਆ, ਠੀਕ ਹੈ ਜੀ, ਸੁਨਹਿਰੀ ਜਿਹਾ ਰੰਗ ਹੈ ਇਹਦਾ। ਤੇ ਥਣ ਹੈ ਜਿਹੜੇ ਦੋਸਤੋ ਉਹ ਮੈਂ ਦਿਖਾ ਦਿੰਦਾ, ਥਣ ਵੀ ਇਸ ਕੱਟੀ ਦੇ ਚਾਰੇ ਨਿਖੜਵੇ ਆ, ਚਾਰੇ ਥਣ ਨਿਖੜਵੇ ਆ, ਠੀਕ ਹੈ ਜੀ। ਬਾਕੀ ਕੱਦ ਜਿਹੜਾ ਦੋਸਤੋ ਸੋਹਣਾ, ਫੇਸ ਸੋਹਣਾ ਆ ਗਿਆ, ਸਿੰਗ ਸੋਹਣਾ ਆ ਗਿਆ, ਠੀਕ ਹੈ। ਤੇ ਉਮਰ ਦੇ ਹਿਸਾਬ ਨਾਲ ਜਿਹੜਾ ਦੋਸਤੋ ਲੰਬਾਈ ਤੇ ਕੱਦ ਹੈ ਜਿਹੜਾ ਇਹ ਵੀ ਚੰਗਾ, ਠੀਕ ਹੈ। ਰੇਟ ਦੱਸੀ ਬਾਈ ਕੀ ਇਹਦਾ?
ਸਰ ਅਠਾਰਾਂ ਹਜ਼ਾਰ ਰੁਪਏ ਰੇਟ ਹੈ ਜੀ।
ਅਠਾਰਾਂ ਹਜ਼ਾਰ, ਠੀਕ ਹੈ ਦੋਸਤੋ, ਅਠਾਰਾਂ ਹਜ਼ਾਰ ਰੁਪਈਆ ਰੇਟ, ਠੀਕ ਹੈ ਜੀ। ਜਿਹਨੂੰ ਪਸੰਦ ਆਊਗੀ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣੀ, ਠੀਕ ਹੈ। ਦੂਜੇ ਨੰਬਰ ਤੇ ਮੋਰਾ ਦੀ ਹੈ ਨਾ,
ਹਾਂਜੀ, ਆ ਮੋਹਰਾ ਨਸਲ ਦੀ ਬਹੁਤ ਚੰਗੀ ਕੱਟੀ ਹੈ ਜੀ।
ਠੀਕ ਹੈ, ਸਾਂਭਣ ਵਾਲੀ ਹੈ ਨਾ,
ਹਾਂ, ਸਾਂਭਣ ਵਾਲੀ ਹੈ। ਸਿੰਘ ਸੁੰਗ ਮੂੰਹ ਬਹੁਤ ਸੋਹਣਾ ਲੱਗਾ ਇਹਦੇ।
ਠੀਕ ਹੈ। ਫੇਸ ਕੁਆਲਿਟੀ ਦੋਸਤੋ ਸੋਹਣੀ ਹੈ। ਇਹਨੂੰ ਵੀ ਲਿਆ ਮਾੜੀ ਜੀ ਖੋਲ ਕੇ ਬਾਹਰ। ਉਮਰ ਕਿੰਨੀ ਇਹਦੀ?
ਸਾਲ ਦੀ ਆ ਵੀ।
ਅੱਛਾ, ਇੱਕ ਸਾਲ ਦੋਸਤੋ ਉਮਰ ਹੈ, ਠੀਕ ਹੈ ਜੀ। ਸਾਂਭਣ ਵਾਲੀ ਹੈ ਕੱਟੀ। ਬਾਕੀ ਸਿੰਗ ਵਗੈਰਾ ਬਹੁਤ ਸੋਹਣੀ ਇਹਦੇ ਵੀ ਤੇ ਬਾਕੀ ਢਾਂਚਾ ਵੀ ਚੰਗਾ ਕੱਟੀ ਦਾ। ਫੇਸ ਚੈੱਕ ਕਰ ਸਕਦੇ ਹੋ, ਸੋਹਣਾ, ਸਿੰਗ ਕੁੰਡੇ ਹੈ ਤੇ ਚਮੜੀ ਦੋਸਤੋ ਬਿਲਕੁਲ ਬਰੀਕ ਹੈ, ਪਤਲੀ ਚਮੜੀ। ਥਣ ਚਾਰੇ ਨਿਖੜਵੇ ਇਹਦੇ ਵੀ, ਥਣ ਮੈਂ ਦਿਖਾ ਦਿੰਦਾ, ਥਣਾਂ ਦੀਆਂ ਦੋਵੇਂ ਕੱਟੀਆਂ ਹੀ ਸਾਫ਼ ਆ, ਚਾਰੇ ਥਣ ਨਿਖੜਵੇ ਆ, ਠੀਕ ਹੈ। ਤੇ ਕੀ ਰੇਟ ਹੈ ਇਹਦਾ?
ਇਹਦਾ ਗਿਆਰਾਂ ਹਜ਼ਾਰ ਰੁਪਏ ਰੇਟ ਹੈ ਜੀ।
ਅੱਛਾ, ਠੀਕ ਹੈ ਦੋਸਤੋ, ਬਿਲਕੁਲ ਨਾਰਮਲ ਜਿਹਾ ਰੇਟ ਗਿਆਰਾਂ ਹਜ਼ਾਰ ਰੁਪਈਆ, ਠੀਕ ਹੈ ਜੀ। ਤੇ ਬੂਰੀ ਕੱਟੀ ਦਾ ਰੇਟ ਜਿਹੜਾ ਦੋਸਤੋ ਅਠਾਰਾਂ ਹਜ਼ਾਰ। ਜਿਹਨੂੰ ਪਸੰਦ ਆਵੇ ਦੋਵਾਂ ਕੱਟੀਆਂ ਦੇ ਵਿੱਚੋਂ ਆਪਣੀ ਤਸੱਲੀ ਨਾਲ ਖਰੀਦ ਲੈਣੀ ਹੈ, ਠੀਕ ਹੈ। ਤੇ ਰੇਟ ਚੋਂ ਹੋ ਜੂ ਮਾੜਾ ਮੋਟਾ ਲੈਸ?
ਹਾਂ, ਹੋ ਜੂਗਾ ਜੀ, ਚਾਰੂ ਚੂਰੂ ਬਹੁਤ ਹੈਗੀਆਂ ਦੋਨੇ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ।